ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਕਹਿੰਦੇ ਹੁੰਦੇ ਆ ਵੀ ਰੱਬ ਦਿੰਦਾ ਨਾ ਜਦੋਂ ਛੱਪੜ ਫਾੜ ਕੇ ਦਿੰਦਾ, ਤੇ ਇਹ ਗੱਲ ਵਾਕਿਆ ਹੀ ਸੱਚ ਹੈ। ਜਦੋਂ ਰੱਬ ਦੀ ਨਿਗਾਹ ਸਿੱਧੀ ਹੋ ਜਾਂਦੀ ਹੈ ਨਾ, ਜਦੋਂ ਰੱਬ ਨੇ ਕਿਸੇ ਨੂੰ ਗੱਫਾ ਦੇਣਾ ਹੁੰਦਾ ਨਾ, ਤੇ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਐਡਾ ਵੱਡਾ ਗੱਫਾ ਮਿਲ ਜਾਣਾ। ਤੇ ਫਿਰ ਇੱਕੋ ਵਾਰੀ ਜਦੋਂ ਐਡਾ ਵੱਡਾ ਗੱਫਾ ਮਿਲਦਾ ਤੇ ਬੰਦਾ ਫਿਰ ਸੋਚਦਾ ਹੀ ਰਹਿ ਜਾਂਦਾ ਵੀ ਹੈਂ, ਆਹ ਕੀ ਹੋ ਗਿਆ, ਹੈਰਾਨੀ ਹੁੰਦੀ ਆ, ਹਨਾ, ਵੀ ਵਿਸ਼ਵਾਸ ਨਹੀਂ ਹੁੰਦਾ ਇਹ ਵੀ ਆਹ ਚੀਜ਼ ਹੋ ਗਈ। ਤੇ ਇਸੇ ਤਰ੍ਹਾਂ ਹੀ ਬਹੁਤ ਵੱਡਾ ਗੱਫਾ ਰੱਬ ਨੇ ਕੈਲੇਫੋਰਨੀਆ 'ਚ ਰਹਿੰਦੇ ਇੱਕ ਪੰਜਾਬੀ ਪਰਿਵਾਰ ਨੂੰ ਦਿੱਤਾ। ਤੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਹੈਂ, ਇੱਦਾਂ ਵੀ ਹੋ ਸਕਦਾ, ਇਹ ਚੀਜ਼ ਵੀ ਹੋ ਸਕਦੀ ਹੈ ਵੀ ਰੱਬ ਦੀ ਜਦੋਂ ਨਿਗਾਹ ਸਿੱਧੀ ਹੋ ਜੇ ਤਾਂ ਐਂ ਵੀ ਹੋ ਸਕਦਾ। ਹਾਂਜੀ, ਕੈਲੇਫੋਰਨੀਆ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀਗਾ ਤੇ ਰਹਿੰਦਾ ਹੈਗਾ, ਪੈਟਰੋਲ ਪੰਪ ਚਲਾਉਂਦੇ ਆ, ਰਨ ਕਰਦੇ ਆ ਉਹ, ਤੇ ਨਾਲ ਉਹਨਾਂ ਦਾ ਜਿਹੜਾ ਹੈਗਾ ਸਟੋਰ ਸੀਗਾ ਪੈਟਰੋਲ ਪੰਪ ਦੇ ਨਾਲ। ਤੇ ਰੋਜ਼ਾਨਾ ਦੀ ਤਰ੍ਹਾਂ ਰੂਟੀਨ ਦੇ ਵਿੱਚ ਕੰਮ ਕਰਦੇ ਆ, ਕੰਮ ਕਰੀ ਜਾਂਦੇ ਆ ਤੇ ਚੱਲਦਾ ਰਹਿੰਦਾ, ਸਿਸਟਮ ਚੱਲਦਾ ਰਹਿੰਦਾ। ਤੇ ਇੱਕ ਦਿਨ ਕਹਿ ਲਓ ਵੀ ਸੁਬਾਹ ਲੋਕਾਂ ਦਾ ਭੀੜ ਭੜੱਕਾ ਇੰਨਾ ਉਹਨਾਂ ਦੇ ਸਟੋਰ ਤੇ ਆ ਗਿਆ ਵੀ ਉਹਨਾਂ ਨੂੰ ਇੰਨੀ ਹੈਰਾਨੀ ਹੋਈ ਵੀ ਆਹ ਕੀ ਹੋ ਗਿਆ, ਵੀ ਭੀੜ ਸਾਡੇ ਸਟੋਰ ਤੇ ਕਾਹਤੋਂ ਆਈ ਜਾਂਦੀ ਆ, ਗੂਗਲ ਮੈਪ ਲਾ ਲਾ ਕੇ ਸਾਡੇ ਸਟੋਰ ਤੇ ਕਾਹਤੋਂ ਆਈ ਜਾਂਦੇ ਲੋਕ, ਵੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕੀ ਹੋ ਗਿਆ, ਹਨਾ। ਬਾਹਰ ਨਿਕਲੇ ਸਾਰੇ ਸਟੋਰ ਵਾਲੇ, ਕੀ ਹੋ ਗਿਆ, ਕੀ ਹੋ ਗਿਆ। ਤਾਂ ਫਿਰ ਮੀਡੀਆ ਵਾਲੇ, ਪੱਤਰਕਾਰ ਸਾਰੇ ਉੱਥੇ ਲਾਈਟਿੰਗ ਲਾ, ਟੀਵੀ ਚੈਨਲਾਂ ਵਾਲੇ ਆ ਗਏ, ਮਾਰ ਗਾਹ ਪੈ ਗਿਆ ਉੱਥੇ ਵੀ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਉਸ ਸਟੋਰ ਤੋਂ ਇੱਕ ਅਜਿਹਾ ਲਾਟਰੀ ਟਿਕਟ ਵਿਕਿਆ ਜਿਹੜਾ ਬਹੁਤ ਵੱਡਾ ਜੈਕਪੋਟ ਸੀਗਾ, ਜਿਹੜਾ ਉਸ ਸਟੋਰ ਚੋਂ ਬੰਦਾ ਖਰੀਦ ਕੇ ਲਗਿਆ, ਉਹਨੂੰ ਤੁਸੀਂ ਬਲੀਵ ਨਹੀਂ ਕਰਨਾ, ਉਹਨੂੰ 1 ਅਰਬ 22 ਕਰੋੜ ਡਾਲਰ ਦੀ ਲਾਟਰੀ ਲੱਗ ਗਈ। ਉਸ ਸਟੋਰ ਤੋਂ ਟਿਕਟ ਖਰੀਦੀ ਸੀ ਬੰਦੇ ਨੇ। ਜਦੋਂ ਉਹਨਾਂ ਨੂੰ ਆ ਕੇ ਦੱਸਿਆ ਮੀਡੀਆ ਵਾਲਿਆਂ ਨੇ, ਲੋਕਾਂ ਨੇ ਵੀ ਤੁਹਾਡੇ ਸਟੋਰ ਤੋਂ ਜਿਹੜਾ ਅਮਰੀਕਾ ਦਾ ਦੂਜਾ ਵੱਡਾ ਜੈਕਪੋਟ ਨਿਕਲਿਆ ਤੇ ਵੀ ਤੁਹਾਨੂੰ ਵੀ ਜਿਹੜਾ ਪੈਸਾ ਮਿਲਣਾ, ਕਮਿਸ਼ਨ ਮਿਲਣਾ, ਬਹੁਤ ਜ਼ਿਆਦਾ ਕਮਿਸ਼ਨ ਮਿਲਣਾ, ਤਾਂ ਉਹ ਇੰਨੀ ਕੁ ਉਹਨਾਂ ਹੈਰਾਨ ਹੋਏ, ਇੰਨਾ ਕੁ ਉਹਨਾਂ ਦਾ ਖੁਸ਼ੀ ਦਾ ਅੰਤ ਹੀ ਨਹੀਂ ਰਿਹਾ ਕੋਈ। ਤੇ ਜਿਹੜਾ ਸਟੋਰ ਦਾ ਮਾਲਕ ਸੀਗਾ ਕੁਲਵਿੰਦਰ ਸਿੰਘ, ਉਹ ਸਟੋਰ ਤੇ ਹੈ ਨਹੀਂ ਸੀਗਾ ਕਿਉਂਕਿ ਉਦੋਂ ਉਹ ਜਹਾਜ਼ ਦੇ ਵਿੱਚ ਸੀਗਾ ਤੇ ਉਹ ਦਿੱਲੀ ਜਾ ਰਿਹਾ ਸੀਗਾ, ਯਾਨੀ ਕਿ ਪੰਜਾਬ ਨੂੰ ਜਾਣਾ ਸੀ ਉਹਨੇ, ਤੇ ਉਹਨੂੰ ਕੋਈ ਪਤਾ ਨਹੀਂ ਵੀ ਆਹ ਚੀਜ਼ ਹੋ ਗਈ। ਤੇ ਜਦੋਂ ਪਤਾ ਲੱਗਿਆ ਜੀ, ਉਹਦਾ ਮੁੰਡਾ ਪਰਮੀਤ ਆ, ਉਹ ਫੋਨ ਕਰੀ ਗਿਆ, ਕਰੀ ਗਿਆ, ਕਿਉਂਕਿ ਲੈਂਡ ਹੋਇਆ ਨਹੀਂ ਸੀ ਜਹਾਜ਼, ਫੋਨ ਮਿਲ ਨਹੀਂ ਰਿਹਾ ਸੀ। ਜਦੋਂ ਹੀ ਲੈਂਡ ਜਹਾਜ਼ ਹੋਇਆ ਤੇ ਉਹ ਪਰਮੀਤ ਨੇ, ਮੁੰਡੇ ਨੇ ਕਾਲ ਕੀਤੀ, ਕਹਿੰਦਾ, ਡੈਡੀ, ਤੇ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਾਂ? ਤੇ ਉਹਦਾ ਫਾਦਰ ਕਹਿੰਦਾ, ਦੱਸ। ਕਹਿੰਦਾ, ਜੇ ਆਪਾਂ ਨੂੰ 1 ਮਿਲੀਅਨ ਡਾਲਰ ਮਿਲ ਜਾਣ ਤਾਂ ਤੁਸੀਂ ਕੀ ਕਰੋਗੇ?
ਤਾਂ ਉਹਨੂੰ ਬੜੀ ਹੈਰਾਨੀ ਹੋਈ ਉਹਦੇ ਪਿਓ ਨੂੰ ਵੀ ਇਹ ਕਾਹਤੋਂ ਇਹ ਗੱਲ ਕਹੀ ਜਾਂਦਾ। ਉਹ ਕਹਿੰਦਾ ਯਾਰ ਮੈਂ ਸੋਚੂੰਗਾ ਫਿਰ ਮੈਂ ਉਹਦਾ ਕੀ ਕਰਨਾ। ਫਿਰ ਉਹਨੇ ਦੱਸਿਆ ਵੀ ਡੈਡੀ ਇੱਦਾਂ ਇੱਦਾਂ ਕਰਕੇ ਆਪਣੇ ਸਟੋਰ ਤੋਂ ਇੱਕ ਟਿਕਟ ਵਿਕਿਆ ਸੀਗਾ ਤੇ ਜਿਹੜਾ 1 ਅਰਬ 22 ਕਰੋੜ US dollar ਦੀ ਜੈਕਪੋਟ ਲੱਗ ਗਿਆ ਬੰਦੇ ਦਾ, ਤੇ ਆਪਾਂ ਨੂੰ ਉਹਦੇ ਚੋਂ ਕਮਿਸ਼ਨ ਹੀ ਘੱਟੋ ਘੱਟ 1 ਮਿਲੀਅਨ ਡਾਲਰ ਆਉਣਾ। ਤੇ ਉਹ ਬੰਦੇ ਦਾ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਗਾ। ਤੇ ਜਦੋਂ ਜਿਹੜਾ ਮੁੰਡਾ ਸਟੋਰ ਤੇ ਸੀਗਾ, ਉਹਦਾ ਸਟੋਰ ਦੇ ਜਿਹੜਾ ਮੁੰਡਾ ਲੱਗਿਆ ਸੀਗਾ, ਉਹ ਕਹਿੰਦਾ ਵੀ ਮੈਂ ਕੱਲ੍ਹ ਸੀਗਾ ਡਿਊਟੀ ਤੇ, 8 ਤੋਂ 8 ਮੇਰੀ ਡਿਊਟੀ ਸੀ, ਸ਼ਾਇਦ ਇਹ ਜਿਹੜਾ ਟਿਕਟ ਸੀਗੀ ਮੈਂ ਸੇਲ ਕੀਤੀ ਆ। ਤੇ ਸਾਰੇ ਪਰਿਵਾਰ ਨੇ ਬਹੁਤ ਧੰਨਵਾਦ ਕੀਤਾ ਪਰਮਾਤਮਾ ਦਾ ਵੀ ਕਹਿੰਦੇ ਸ਼ੁਕਰ ਹੈ ਸਾਡਾ ਜਿਹੜਾ ਸਟੋਰ ਵੀ ਆ ਉਹ ਨਕਸ਼ੇ ਤੇ ਆਇਆ ਤੇ ਲੋਕ ਗੂਗਲ ਮੈਪ ਲਾ ਲਾ ਕੇ ਸਾਡੇ ਸਟੋਰ ਬਾਰੇ ਪੁੱਛ ਰਹੇ ਆ, ਸਾਡੇ ਸਟੋਰ ਨਾਲ ਰਾਬਤਾ ਕਰ ਰਹੇ ਆ ਵੀ ਹੁਣ ਜਿਹੜਾ ਲੱਗਦਾ ਵੀ ਸਾਡੇ ਦਿਨ ਸਿੱਧੇ ਹੋ ਜਾਣਗੇ, ਕਿਉਂਕਿ ਜਿਹੜਾ 1 ਮਿਲੀਅਨ US dollar ਦੀ ਸਹਾਇਤਾ ਜਦੋਂ ਕਿਸੇ ਨੂੰ ਮਿਲ ਜਾਂਦੀ ਹੈ, ਜਦੋਂ ਕਿਸੇ ਨੂੰ ਗੱਫਾ ਮਿਲ ਜਾਂਦਾ, ਤੇ ਛੋਟਾ ਗੱਫਾ ਨਹੀਂ ਬਹੁਤ ਵੱਡਾ ਗੱਫਾ ਹੈ। ਤੇ ਕਿਤੇ ਨਾ ਕਿਤੇ ਇਹ ਵੀ ਹੁੰਦੇ ਆ ਵੀ ਆਪਾਂ ਬੰਦੇ ਨੂੰ, ਜਿਹੜੇ ਬੰਦੇ ਨੂੰ ਇਸ ਸਟੋਰ ਮਾਲਕ ਨੂੰ ਹਨਾ, ਕੈਲੇਫੋਰਨੀਆ ਨੂੰ ਕੁਲਵਿੰਦਰ ਸਿੰਘ ਨੂੰ ਜੈਕਪੋਟ ਲੱਗਿਆ, ਵੀ ਪਤਾ ਨਹੀਂ ਪਰਮਾਤਮਾ ਦੀ ਕਿੰਨੀ ਕੁ ਨਿਗਾਹ ਉਹਦੇ ਵੱਲ ਸਿੱਧੀ ਸੀਗੀ ਤੇ ਵੀ ਇੰਨਾ ਵੱਡਾ ਉਹਨਾਂ ਨੂੰ ਰਾਤੇ ਰਾਤ ਅਮੀਰ ਬਣਾ ਤਾ, ਮਿਲੀਅਨਰ ਬਣਾ ਤਾ। ਤੇ ਇਸ ਕਰਕੇ ਸਾਰੀ ਗੱਲਬਾਤ ਦਾ ਕਰੁਕਸ ਤਾਂ ਇਹੀ ਨਿਕਲਦਾ ਵੀ ਜੇ ਸੱਚੇ ਮਨੋਂ ਜੇ ਆਪਾਂ ਰੱਬ ਨੂੰ ਯਾਦ ਕਰਦੇ ਹਾਂ, ਰੱਬ ਦਾ ਕਹਿੰਦੇ ਹੁੰਦੇ ਆ ਕਣ ਕਣ 'ਚ ਵਸਦਾ, ਤੇ ਜ਼ਰੂਰ ਰੱਬ ਸਾਰਿਆਂ ਦੀ ਸੁਣਦਾ, ਹੈਲਪ ਕਰਦਾ, ਕੋਈ ਕਿਸੇ ਤਰੀਕੇ ਨਾਲ ਕਰਦਾ। ਹਾਂ ਬਸ ਇਹ ਆ ਵੀ ਆਪਾਂ ਵੈਰ ਵਿਰੋਧ, ਕਿਸੇ ਨਾਲ ਧੋਖਾ ਧੜੀ, ਇੱਦਾਂ ਦਾ ਕੰਮ ਨਾ ਕਰੀਏ। ਦਿਨ ਸਿੱਧੇ ਹੋ ਗਏ ਉੱਦਣ ਤੁਹਾਡੀ ਝੋਲੀ ਪਤਾ ਹੀ ਨਹੀਂ ਉਹਨੇ ਰਾਤ ਨੂੰ ਸੁੱਤੇ ਪਿਆਂ ਦੇ ਭਰ ਦੇਣੀ ਆ, ਤੁਹਾਨੂੰ ਪਤਾ ਨਹੀਂ ਲੱਗਦਾ ਗਾ। ਤੇ ਆਪਾਂ ਹਮੇਸ਼ਾ ਸਗੋਂ ਪਰਮਾਤਮਾ ਨੂੰ ਆਪਦੇ ਦਿਲ 'ਚ ਰੱਖੀਏ, ਇੱਕ ਨਾ ਇੱਕ ਦਿਨ ਪਰਮਾਤਮਾ ਆਪਣੀ ਜਿਹੜੀ ਕਹਿ ਲਓ ਹੁੰਦੀ ਆ ਡਿਮਾਂਡ ਆ, ਉਮੀਦ ਆ, ਜ਼ਰੂਰ ਪੂਰੀ ਕਰਦਾ। ਸਤਿ ਸ਼੍ਰੀ ਅਕਾਲ।